ਹਲਕਾ ਦੱਖਣੀ ਤੋਂ ਵਿਧਾਇਕ ਡਾਕਟਰ ਇੰਦਰਬੀਰ ਨਿੱਝਰ ਸਾਡੇ ਨਾਲ ਨੇ। ਡਾਕਟਰ ਸਾਹਿਬ, ਅੱਜ ਸਵੇਰ ਦੇ ਤੁਸੀਂ ਉਦਘਾਟਨ ਕਰ ਰਹੇ ਹੋ, ਕਾਰਪੋਰੇਸ਼ਨ ਚੋਣਾਂ ਨਜ਼ਦੀਕ ਆ ਗਈਆਂ ਨੇ। ਇਹ ਅੱਜ ਹੁਣ ਇਸ ਵੇਲੇ ਤੁਸੀਂ ਨਿੱਝਰਪੁਰਾ, ਮਾਫ ਕਰਨਾ, ਗੁੱਜਰਪੁਰਾ ਖੜੇ ਹੋ ਜੀ।
ਖੜੇ ਹਾਂ ਜੀ।
ਗੋਲੇ ਦੇ ਵਿੱਚ ਸਾਡੇ ਪਲੇਅਰ ਨੇ, ਨਿਸ਼ਾਨੇਬਾਜ਼ੀ 'ਚ ਸਾਡੇ ਮੁੰਡੇ ਨੇ, ਹੈ ਨਾ, ਤੀਰ ਅੰਦਾਜ਼ੀ ਸਾਡੀਆਂ ਕੁੜੀਆਂ ਨੇ, ਕੁਸ਼ਤੀ ਦੇ ਵਿੱਚ ਸਾਡੇ ਬੰਦੇ ਨੇ। ਤਾਂ ਕੋਈ ਗੇਮ ਇਹੋ ਜਿਹੀ ਨਹੀਂ ਜਿਹੜੀ ਅਸੀਂ ਛੱਡੀਏ। ਹੁਣ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀਆਂ ਗੇਮਾਂ ਦਾ ਇੱਕ ਜ਼ੋਨ ਬਣਾ ਦੇਣਾ ਕਿ ਮਾਲਪੁਰ ਦੇ ਇਲਾਕੇ 'ਚ ਫੁੱਟਬਾਲ ਖੇਡੀ ਜਾਂਦੀ ਹੈ। ਅਸੀਂ ਫੁੱਟਬਾਲ ਨਾਲ ਰਿਲੇਟਡ ਸਾਰਾ ਜਿਹੜਾ ਇਨਫਰਾਸਟ੍ਰਕਚਰ ਮਾਲਪੁਰ ਦੇ ਇਲਾਕੇ 'ਚ ਬਣਾਓ। ਸੁਨਾਮ ਦੇ ਇਲਾਕੇ 'ਚ ਬਾਕਸਿੰਗ ਹੈ, ਸੰਗਰੂਰ ਸੁਨਾਮ ਬਾਕਸਿੰਗ ਬਹੁਤ ਚੱਲਦੀ, ਉੱਥੇ ਬਾਕਸਿੰਗ ਦੇ ਇਨਫਰਾਸਟ੍ਰਕਚਰ ਬਣਾਓ। ਇਹਨਾਂ ਦਾ ਜਲੰਧਰ ਏਰੀਆ, ਮਿੱਠਾਪੁਰ, ਸੰਸਾਰਪੁਰ, ਕੈਂਟ ਏਰੀਆ, ਇਹ ਸਾਰਾ ਹਾਕੀ ਦਾ ਗੜ੍ਹ ਹੈ ਹਾਕੀ ਦਾ। ਤੇ ਐਥਲੈਟਿਕਸ ਦੇ ਵਿੱਚ ਸਾਡੇ ਲੁਧਿਆਣੇ ਦੇ ਵਿੱਚ ਐਥਲੈਟਿਕਸ ਦੇ ਬਹੁਤ ਵੱਡੇ ਗਰਾਊਂਡ ਬਣਾਏ ਜਾ ਸਕਦੇ ਨੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕਰਨ ਲਈ ਪੱਬਾਂ ਭਾਰ ਹੈ। ਇਹੀ ਕਾਰਨ ਹੈ ਕਿ punjab ਸਰਕਾਰ ਵੱਲੋਂ ਜਿੱਥੇ ਅੰਤਰਰਾਸ਼ਟਰੀ ਪੱਧਰ ਦੇ ਮੁਕਾਬਲਿਆਂ ਦੀ ਤਿਆਰੀ ਤੱਕ ਲਈ ਖਿਡਾਰੀਆਂ ਨੂੰ ਮਾਲੀ ਸਹਾਇਤਾ ਦਿੱਤੀ ਜਾ ਰਹੀ ਹੈ, ਉੱਥੇ ਹੀ ਨੌਜਵਾਨਾਂ ਨੂੰ ਮੈਦਾਨਾਂ ਨਾਲ ਜੋੜਨ ਲਈ ਖੇਡਾਂ ਵਤਨ punjab ਦੀਆਂ ਸੀਜ਼ਨ 3 ਵੀ ਕਰਵਾਇਆ ਗਿਆ। ਖੇਡਾਂ ਵਤਨ punjab ਦੀਆਂ 2024 ਸੀਜ਼ਨ 3 ਦੇ ਬਲਾਕ ਪੱਧਰੀ ਮੁਕਾਬਲਿਆਂ ਦੇ ਵਿੱਚ ਫੁੱਟਬਾਲ, ਕਬੱਡੀ, ਖੋ-ਖੋ, ਐਥਲੈਟਿਕਸ, ਵਾਲੀਬਾਲ ਤੇ ਸ਼ੂਟਿੰਗ ਸਮੇਤ 37 ਵੱਖ-ਵੱਖ ਖੇਡ ਮੁਕਾਬਲੇ ਕਰਵਾਏ ਗਏ। ਇੰਨਾ ਹੀ ਨਹੀਂ, ਇਸ ਸੀਜ਼ਨ 'ਚ ਜੇਤੂ ਖਿਡਾਰੀਆਂ ਨੂੰ 9 ਕਰੋੜ ਰੁਪਏ ਤੋਂ ਵੱਧ ਦੀ ਨਕਦ ਇਨਾਮੀ ਰਾਸ਼ੀ ਵੀ ਵੰਡੀ ਗਈ ਹੈ।
ਸੋ ਗੁੱਜਰਪੁਰੇ ਸਾਡੀ ਬੈਕ ਸਾਈਡ ਤੇ ਲਾਲ ਕੁਆਟਰ ਨੇ। ਔਰ ਦੇਖੋ, ਜੇ ਆਪਾਂ ਗੱਲ ਕਰੀਏ ਤੇ ਅੰਮ੍ਰਿਤਸਰ ਦੇ ਸਭ ਤੋਂ ਗਰੀਬ ਲੋਕ ਇਸ ਜਗ੍ਹਾ ਰਹਿੰਦੇ ਨੇ। ਤੇ ਮੇਰਾ ਬੰਟੀ ਵੀਰ ਭਲਵਾਨ ਇਹ ਸਾਹਮਣੇ ਇੱਥੋਂ ਦੇ ਹੈਗੇ ਨੇ। ਔਰ ਇਹਨਾਂ ਨੂੰ ਮੈਂ ਵਾਅਦਾ ਕੀਤਾ ਸੀ ਇਲਾਕਾ ਨਿਵਾਸੀਆਂ ਨੇ ਕਿ ਆਪਾਂ ਇਹ 65 ਨੰਬਰ 'ਚ ਵਾਰਡ ਜਿਹੜੀ ਆ, ਇਹਨੂੰ ਆਪਾਂ ਨੰਬਰ 1 ਵਾਰਡ ਬਣਾਉਣਾ। ਸੋ ਹੈ ਬੜਾ ਅਪਹਿਲ ਟਾਸਕ ਹੈ, ਬੜਾ ਔਖਾ ਕੰਮ ਹੈ, ਪਰ ਬੋਰ ਪੈ ਗਿਆ, ਰੇਤ ਆਉਣ ਡਈ ਆ। ਪਰ ਸਾਡੀ ਕਿਸਮਤ ਚੰਗੀ ਸੀ, ਹਾਲੇ ਪਿਛਲੇ 2-3 ਮਹੀਨੇ ਪਹਿਲਾਂ ਇੱਕ ਬੋਰ ਕਰਾ ਕੇ ਹਟੇ ਇੱਥੇ ਹੀ। ਲੇਕਿਨ ਉਹ ਕਿਉਂਕਿ ਆਬਾਦੀ ਬਹੁਤ ਹੈ, ਸੋ ਉਸ ਦਾ ਕੰਮ ਨਹੀਂ ਇਕੱਲਿਆਂ ਚੱਲਦਾ। ਇੱਕ ਹੋਰ ਬੋਰ ਹੁਣ ਕਰਾਉਣ ਲੱਗੇ ਆ। ਇਹ ਵੀ ਅਸੀਂ ਕੋਸ਼ਿਸ਼ ਕਰਦੇ 2-3 ਹਫ਼ਤੇ ਨੂੰ ਪੂਰਾ ਕਰ ਦਈਏ ਤਾਂ ਕਿ ਅਗਲੀ ਗਰਮੀ ਆਉਣ ਤੋਂ ਪਹਿਲਾਂ ਸਾਡਾ ਕੰਮ ਠੀਕ ਠੀਕ ਚੱਲ ਜਾਏ। ਇਸ ਤੋਂ ਪਹਿਲਾਂ ਇਹ 37 ਨੰਬਰ 'ਚ ਕਰਕੇ ਆਏ ਆ, ਉਸ ਤੋਂ ਪਹਿਲਾਂ 33 ਨੰਬਰ 'ਚ ਕੀਤਾ, ਨਹੀਂ, ਪਹਿਲਾਂ 34 'ਚ ਗਏ, ਫਿਰ 33 'ਚ ਕੀਤਾ ਇੱਕ ਬੋਰ ਦਾ ਉਦਘਾਟਨ। ਫਿਰ ਅਸੀਂ ਗਏ, ਮੈਂ ਹੁਣ ਪੁਰਾਣੀ ਗੱਲ, ਪੁਰਾਣੇ ਵਾਰਡਾਂ ਦੀ ਗੱਲ ਕਰ ਰਿਹਾ, ਫਿਰ 39 'ਚ ਗਏ, ਤੇ ਹੁਣ ਅਸੀਂ ਤੇ 65 'ਚ ਆਏ ਹਾਂ। ਤੇ ਇਹਦੇ ਬਾਅਦ ਜਾ ਰਹੇ ਹਾਂ ਉੱਥੇ ਬਾਬਾ ਦੀਪ ਸਿੰਘ ਕਾਲੋਨੀ ਹੈ, ਤੇ ਰਾਧਾ ਕ੍ਰਿਸ਼ਨ ਕਾਲੋਨੀ ਹੈ, ਉੱਥੇ ਸੀਵਰ ਦਾ ਔਰ ਪਾਣੀ ਦੀ ਸਮੱਸਿਆ ਹੈ, ਉਹ ਅਸੀਂ ਦੇਖਣ ਜਾ ਰਹੇ ਹਾਂ, ਉੱਥੇ ਸ਼ੁਰੂ ਕਰਾਉਣ ਲੱਗੇ ਹਾਂ ਸਾਰਾ ਕੰਮ।
ਡਾਕਟਰ ਸਾਹਿਬ, ਪਾਣੀ ਜੇ ਕਦੇ ਗੱਲ ਕਰੀਏ ਤਾਂ ਉਹਦੀ ਆ ਰਿਹਾ, ਨਹਿਰੀ ਪਾਣੀ ਆ ਰਿਹਾ, ਤੇ ਫਿਰ ਆਪਾਂ ਟਿਊਬਵੈਲ ਦੀ ਕਿਉਂ ਲੋੜ ਪੈ ਜਾਂਦੀ? ਕਿਉਂਕਿ ਨਹਿਰੀ ਪਾਣੀ ਵੀ ਜਲਦੀ ਜਲਦੀ ਅਸੀਂ ਦੇ ਰਹੇ ਹਾਂ।
ਜੀ, ਸਾਲ ਬਾਅਦ ਆ ਰਿਹਾ, ਲੇਕਿਨ ਸਾਲ ਜਦੋਂ ਪਾਣੀ ਨਾ ਨਾ ਹੁੰਦਾ ਹੋਵੇ ਘਰ 'ਚ, ਤੇ ਸਾਲ ਬਹੁਤ ਲੰਬਾ ਟਾਈਮ ਹੋ ਜਾਂਦਾ ਹੈ। ਤੇ ਅਲਟੀਮੇਟਲੀ ਸਾਨੂੰ, ਕਿਉਂਕਿ ਨਹਿਰ ਦਾ ਪਾਣੀ ਵੀ ਸਾਨੂੰ ਸਾਲ ਦੋ ਵਾਰੀ ਬੰਦ ਕਰਨਾ ਪਿਆ ਕਰਨਾ 2 ਹਫ਼ਤੇ ਲਈ ਮੇਨਟੇਨੈਂਸ ਵਾਸਤੇ, ਉਦੋਂ ਸਾਨੂੰ ਬੋਰ ਚਾਹੀਦੇ ਹੋਣਗੇ, ਕਿਉਂਕਿ ਠੀਕ ਹੈ ਨਾ ਜੀ ਗੱਲ, ਸਾਨੂੰ ਬੋਰ ਚਾਹੀਦੇ ਹੋਣਗੇ। ਸੋ ਵੈਸੇ ਵੀ ਬੋਰ ਅਸੀਂ ਵਿੱਚ ਵਿੱਚ ਚਲਾਉਂਦੇ ਰਿਹਾ ਕਰਨੇ ਨੇ, ਤਾਂ ਕਿ ਇੱਕ ਤੇ ਬੋਰ ਬਹਿ ਨਾ ਜਾਵੇ, ਇੱਕ ਸਾਡੀ ਮੋਟਰਾਂ ਖਰਾਬ ਨਾ ਹੋ ਜਾਣ। ਇਸ ਕਰਕੇ ਜਿੰਨੀ ਲੋੜ ਆ ਓਨੇ ਬੋਰ ਇਸ ਵਕਤ ਹੈਗੇ ਨੇ, ਔਰ ਜਦੋਂ ਨਹਿਰ ਬੰਦ ਵੀ ਹੋਏਗੀ ਰਿਪੇਅਰ ਵਾਸਤੇ ਜਾਂ ਕਿਸੇ ਕੰਮ ਵਾਸਤੇ, ਅਸੀਂ ਇਹ ਬੋਰ ਯੂਜ਼ ਕਰਿਆ ਕਰਾਂਗੇ।
ਇਹ ਜਿਸ ਇਲਾਕੇ 'ਚ ਤੁਸੀਂ ਖੜੇ ਹੋ, ਇਹ ਬਹੁਤ ਜ਼ਿਆਦਾ ਪਿਛੜਿਆ ਹੋਇਆ, ਜਿਸ ਤਰ੍ਹਾਂ ਤੁਸੀਂ ਵੀ ਕਹਿ ਰਹੇ ਹੋ। ਇੱਥੇ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਤੋਂ ਬਿਲਕੁਲ ਉਹਨਾਂ ਨੂੰ ਪਰੇ ਨੇ, ਇਹਨਾਂ ਨੂੰ ਬੁਨਿਆਦੀ ਸਹੂਲਤਾਂ ਵੀ ਨਹੀਂ ਮਿਲ ਪਾਈਆਂ, ਇੰਨੀਆਂ ਸਰਕਾਰਾਂ ਆ ਕੇ ਚਲੇ ਗਈਆਂ।
ਮਾੜੀ ਗੱਲ ਹੈ, ਪਰ ਜਿਸ ਤਰ੍ਹਾਂ ਅਸੀਂ ਸਾਡਾ ਪੂਰਾ ਧਿਆਨ ਇਸ ਇੱਥੇ ਹੈਗਾ ਹੈ ਨਾ, ਆਹ ਸੜਕਾਂ ਗਲੀਆਂ ਬਣ ਰਹੀਆਂ ਨੇ। ਆ ਗੁਜਰਪੁਰੇ ਵਿੱਚ ਜਿਹੜਾ ਸੀਵਰ ਸੀ ਨਾ, ਉਹ ਸੀਵਰ ਤੇ ਲੋਕਾਂ ਨੇ ਘਰ ਪਾ ਲਏ ਸੀਗੇ।
ਅੱਛਾ ਜੀ।
ਪਹਿਲਾਂ ਤਾਂ ਰੋਕਿਆ ਨਹੀਂ ਕਿਸੇ ਨੇ, ਲੇਕਿਨ ਘਰ ਪੈ ਗਏ। ਸੀਵਰ ਸਾਫ਼ ਹੀ ਨਹੀਂ ਹੋ ਸਕਦਾ। ਅਸੀਂ ਬਾਹਰ ਨਵਾਂ ਸੀਵਰ ਪਾਇਆ, ਫਿਰ ਲੋਕੀ ਕਾਹਲੇ ਪੈ ਗਏ। ਫਿਰ ਮੈਂ ਕਿਹਾ ਸੀਵਰ ਦਾ ਮਿੱਟੀ ਬਹਿ ਤੇ ਲੈਣ ਤੋਂ ਜਿਹੜਾ ਪਾਇਆ, ਹੁਣ ਸੜਕ ਪਾਈ ਹੈ। ਇਸੇ ਤਰ੍ਹਾਂ ਹੀ ਗੁਰੂ ਰਾਮਦਾਸ ਪਾਰਕ ਹੈ ਨਾਲ ਦੇ ਬੰਨੇ, ਤੇ ਗੁਰੂ ਰਾਮਦਾਸ ਪਾਰਕ ਨੂੰ ਸਾਰਾ ਵਧੀਆ ਟਾਈਲਾਂ ਸ਼ਾਈਲਾਂ ਲਾ ਕੇ ਵਧੀਆ ਬਣਾਇਆ ਉਹਨੂੰ, ਥੋੜੇ ਬੂਟੇ ਬਾਟੇ ਲੱਗਣ ਵਾਲੇ ਨੇ। ਨਾਲ ਹੀ ਪਰਲੇ ਬੰਨੇ ਲਾਇਬ੍ਰੇਰੀ ਸਾਨੂੰ ਅੰਮ੍ਰਿਤਸਰ 'ਚ ਹੀ ਬਣਾਉਣੀ ਸੀ, ਅਸੀਂ ਸੋਚਿਆ ਇੱਥੇ ਬਣਾਈਏ, ਇਸ ਮੁਹੱਲੇ ਵਾਸਤੇ ਬਣਾਈਏ ਤਾਂ ਕਿ, ਔਰ ਅਸੀਂ ਕੋਸ਼ਿਸ਼ ਕਰਕੇ ਉਹਦਾ ਨਾਮ ਵੀ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੇ ਨਾਂ ਤੇ ਰੱਖਾਂਗੇ। ਔਰ ਇਹੀ ਇੱਛਾ ਹੈ ਕਿ ਉੱਥੇ 20 ਬੱਚੇ ਬਹਿ ਕੇ ਕਿਸੇ ਵੇਲੇ ਪੜ੍ਹ ਸਕਣ। ਰਾਤ ਨੂੰ ਲੇਟ ਤੱਕ ਖੁੱਲ੍ਹੀ ਰੱਖਿਆ ਕਰਾਂਗੇ, 10 ਵਜੇ ਤੱਕ, 12 ਵਜੇ ਤੱਕ ਬੱਚੇ ਪੜ੍ਹਨ ਔਰ ਪੜ੍ਹ ਕੇ ਬੱਚੇ, ਮੈਨੂੰ ਬੜੀ ਖੁਸ਼ੀ ਹੈ, ਇਸ ਇਲਾਕੇ 'ਚ ਸਾਡੇ ਇੱਕ ਬੱਚਾ ਜੇਈ ਭਰਤੀ ਹੋਇਆ ਹੈ।
ਹਾਂਜੀ।
ਔਰ ਇੱਕ ਬੱਚਾ ਪਟਵਾਰੀ ਲੱਗਾ, ਤਾਂ ਦੋ ਬੱਚੇ ਲੱਗੇ ਨੇ।
ਪਟਵਾਰੀ ਲੱਗਾ।
ਬੜੀ ਬੜੀ ਖੁਸ਼ੀ ਹੁੰਦੀ ਹੈ ਜਦੋਂ ਬੱਚਾ ਪੜ੍ਹ ਲਿਖ ਕੇ ਲੱਗਦਾ, ਇਸ ਤਰ੍ਹਾਂ ਨੌਕਰੀ ਲੱਗਦਾ ਬੜੀ ਮਿਹਨਤ ਦੇ ਨਾਲ। ਸੋ ਘਰਾਂ 'ਚ ਸਹੂਲਤ ਨਹੀਂ ਹੁੰਦੀ, ਘਰਾਂ 'ਚ ਕਿਵੇਂ ਜਗ੍ਹਾ ਥੋੜੀ ਹੁੰਦੀ ਆ, ਹੋਰ ਬੱਚੇ ਵੀ ਹੁੰਦੇ ਨੇ। ਸੋ ਪੜ੍ਹਾਈ ਦਾ ਮਾਹੌਲ ਜਿਹੜਾ ਲਾਇਬ੍ਰੇਰੀ ਜਾ ਕੇ ਬਹੁਤ ਚੰਗਾ ਬਣਿਆ ਕਰੇਗਾ। ਇੱਕ ਜਿਹੜਾ ਸਭ ਤੋਂ ਵੱਡਾ ਕੰਮ ਅਸੀਂ ਜਿਹੜਾ ਸ਼ੁਰੂ ਕੀਤਾ ਹੋਇਆ, ਪਤਾ ਨਹੀਂ ਕਦੋਂ ਇਹ ਖਤਮ ਕਰ ਪਾਵਾਂਗੇ ਉਹਨੂੰ, ਉਹ ਹੈ ਕਿ ਭਗਤਾਂ ਵਾਲੇ ਜਿਹੜਾ ਸਕੂਲ ਹੈ ਨਾ, ਚੌਂਕ ਤੋਂ ਉਰਲੇ ਬੰਨੇ ਦੁਕਾਨਾਂ ਬਣੀਆਂ ਵੇਖੀਆਂ ਕਾਰਪੋਰੇਸ਼ਨ ਦੀਆਂ, ਉਹਦੀ ਬੈਕ ਸਾਈਡ 6 ਏਕੜ ਜਗ੍ਹਾ ਹੈ, ਲੇਕਿਨ ਬੱਚੇ ਸਾਰੇ ਉੱਥੇ 150 ਪੜ੍ਹਦਾ।
ਓਕੇ।
ਤਾਂ ਸਾਡਾ ਇਰਾਦਾ ਕਿ 3000 ਬੱਚਾ ਪੜ੍ਹੇ। ਜੋ ਜਹਾਨ ਦਾ ਇਲਾਕਾ, ਮਤਲਬ ਨੂਰੀ ਮਹੱਲੇ ਦੇ ਬੱਚੇ ਆਉਣ ਉੱਥੇ, ਉੱਥੇ ਗੁਜਰਪੁਰੇ ਦੇ ਬੱਚੇ ਆਉਣ, ਸਾਰੇ ਲਾਲ ਕੁਆਟਰ ਦੇ ਬੱਚੇ ਆਉਣ, ਅੰਬੇਦਕਰ ਕਾਲੋਨੀ ਦੇ ਬੱਚੇ ਆਉਣ, ਪਰ ਰਾਧਾ ਕ੍ਰਿਸ਼ਨ ਕਾਲੋਨੀ ਦੇ ਬੱਚੇ ਆਉਣ, ਸਾਰੇ ਬੱਚੇ ਉੱਥੇ ਆਉਣ, ਸਾਡੇ ਸ਼ਹਿਰੋਂ ਵੀ ਆਉਣ। ਉਹ ਦੇਖੋ ਨਾ ਕਿੱਡੀ ਸੈਂਟਰਲ ਲੋਕੇਸ਼ਨ ਹੈ, ਸੈਂਟਰਲ ਹਲਕਾ ਵੀ ਪੈਂਦਾ ਉਹਨੂੰ, ਬਿਲਕੁਲ ਸੈਂਟਰਲ ਸਾਊਥ ਦੇ ਐਜ ਤੇ ਆ, ਕਸਪ ਤੇ ਆ, ਹਨਾ। ਔਰ ਆਬਾਦੀ ਸਾਰੀ ਪੈਂਦੀ ਇਧਰੋਂ, ਉਧਰੋਂ ਸ਼ਹਿਰੀ ਆਬਾਦੀ ਸਾਰੀ ਪੈਂਦੀ ਹੈ। ਸੋ ਮਤਲਬ ਬਹੁਤ ਸੋਹਣਾ ਸਕੂਲ ਸੁਮੇਲ ਹੋ ਕੇ ਸ਼ਹਿਰੀ ਦਾ, ਬੈਕਵਰਡ ਇਲਾਕੇ ਦਾ ਇੱਕ ਬੜਾ ਸੋਹਣਾ ਸਕੂਲ ਚੱਲ ਸਕਦਾ। ਉਹ 3000 ਬੱਚੇ ਦੇ ਵਾਸਤੇ ਅਸੀਂ ਪੂਰੀ ਪਲੈਨਿੰਗ ਕੀਤੀ ਹੋਈ ਹੈ। ਉਹਦਾ ਨਕਸ਼ਾ ਨੁਕਸ਼ਾ ਸਾਰਾ ਪਾਸ ਹੈ, ਸਭ ਕੁਝ ਪਾਸ ਹੈ ਉਹਦਾ। ਬਸ ਇਹ ਹੈ ਕਿ ਥੋੜ੍ਹੇ ਫੰਡਸ ਉਡੀਕ ਰਹੇ ਹਾਂ, ਜਦੋਂ ਫੰਡਸ ਆ ਗਏ ਅਸੀਂ ਉਹਨੂੰ ਪਿੱਛੋਂ ਬਣਾਉਣਾ ਸ਼ੁਰੂ ਕਰ ਦੇਣਾ।
ਸ਼ੁਕਰੀਆ। ਸੋ ਬੰਟੀ ਭਾਜੀ, ਤੁਹਾਡੇ ਏਰੀਆ ਦੇ ਵਿੱਚ ਅੱਜ ਇਸ ਗੁੱਜਰਪੁਰਾ ਇਲਾਕੇ ਦੇ ਵਿੱਚ ਟਿਊਬਵੈੱਲ ਲੱਗ ਗਿਆ ਹੈ, ਨੀਂਹ ਪੱਥਰ ਅੱਜ ਰੱਖ ਦਿੱਤਾ ਹੈ, ਸਮੱਸਿਆ ਸੀ ਜੀ?
ਸਭ ਤੋਂ ਪਹਿਲਾਂ ਤਾਂ ਆਪਾਂ ਡਾਕਟਰ ਸਾਹਿਬ ਜੀ ਦਾ ਧੰਨਵਾਦ ਕਰਾਂਗੇ, ਜਿਹੜਾ ਸਾਡਾ ਸਭ ਤੋਂ ਸਲਿਮ ਏਰੀਆ ਹੈਗਾ ਸੀ ਗਲਵਾਰੀ ਗੇਟ ਚੌਂਕ, ਜਿਹਦੇ ਵਿੱਚ ਬਹੁਤ ਗਰੀਬ ਸਾਡਾ ਤਬਕਾ ਹੈਗਾ ਸੀ। ਉਹ ਡਾਕਟਰ ਸਾਹਿਬ ਹੋਰਾਂ ਨੇ ਬਹੁਤ ਵਧੀਆ ਇੱਕ ਨੁਹਾਰ ਦਿੱਤੀ, ਜਿਹਦੇ ਵਿੱਚ ਸਾਡਾ ਜਿਹੜਾ ਪਾਣੀ ਦਾ 10 ਸਾਲ ਤੋਂ ਕੋਈ ਮਸਲਾ ਨਹੀਂ ਹੱਲ ਕਰ ਸਕਿਆ ਕੋਈ ਵੀ ਸਰਕਾਰ, ਉਹ ਡਾਕਟਰ ਸਾਹਿਬ ਹੋਰਾਂ ਨੇ ਆਣ ਕੇ ਇੱਥੇ ਤੇ ਇਹ ਪਾਣੀ ਦਾ ਮਸਲਾ ਹੱਲ ਕੀਤਾ, ਜਿਹਦੇ ਵਿੱਚ ਸਾਡੀ ਸਾਰੀ ਆਵਾਮ ਬਹੁਤ ਖੁਸ਼ ਹੋਈ ਹੈ ਵੀ ਅੱਜ ਦੇਖੋ ਪਹਿਲੋਂ ਟਿਊਬਵੈੱਲ ਲਵਾਇਆ ਗਿਆ, ਫਿਰ ਅੱਜ ਪਾਈਪਾਂ ਵੀ ਪਾਤੀਆਂ ਵਾ ਵੀ ਸਾਫ਼ ਪਾਣੀ ਦਿੱਤਾ ਜਾਵੇ। ਡਾਕਟਰ ਸਾਹਿਬ ਹੋਰਾਂ ਨੂੰ ਸਾਡੀ ਵਾਰਡ ਦਾ ਇੰਨਾ ਕੁ ਖਿਆਲ ਹੈ, ਉਹ ਇੰਨਾ MLA ਕੋਈ ਵੀ ਕਿਤੇ ਗਲਵਾਰੀ ਗੇਟ ਦੇ ਵਿੱਚ ਨਹੀਂ ਆਇਆ ਹੋਣਾ ਜਿੰਨਾ ਇਹਨਾਂ ਨੇ ਖੁਦ ਇੰਨੀ ਡੀਪਲੀ ਸੋਚ ਲਿਆ ਵੀ ਇਹ ਗਲਵਾਰੀ ਗੇਟ ਦੀ ਜਿਹੜੀ ਜਿੰਨੀ ਵੀ ਆਪਣਾ ਸਲਿਮ ਏਰੀਆ, ਇਹਨੂੰ ਵਧੀਆ ਏਰੀਆ ਬਣਾਇਆ ਜਾਏ। ਆਪਾਂ ਡਾਕਟਰ ਸਾਹਿਬ ਦਾ ਸਾਰੀ ਪਬਲਿਕ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸ਼ੁਕਰੀਆ। ਸੋ ਵਿਧਾਇਕ ਡਾਕਟਰ ਇੰਦਰਬੀਰ ਨਿੱਜਰ ਵੱਲੋਂ ਅੱਜ ਗਲੀਆਂ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ ਹੈ। ਇਹ ਗੁੱਜਰਪੁਰਾ ਇਲਾਕਾ ਹੈ। ਇਸ ਇਲਾਕੇ ਦੀਆਂ ਸੰਕੀਰਨ ਗਲੀਆਂ ਨੇ। ਦੇਖੋ ਤੁਸੀਂ ਤਸਵੀਰਾਂ ਦੇ ਵਿੱਚ, ਇੱਥੇ ਪਾਣੀ ਦੀ ਸਮੱਸਿਆ ਇਸ ਕਦਰ ਸੀਗੀ ਕਿ ਪਾਣੀ ਘਰਾਂ ਘਰਾਂ ਤੱਕ ਨਹੀਂ ਪਹੁੰਚ ਪਾ ਰਿਹਾ। ਸੋ ਅੱਜ ਇਸ ਏਰੀਏ ਦੇ ਵਿੱਚ ਡਾਕਟਰ ਸਾਹਿਬ ਨੇ ਨਵੇਂ ਟਿਊਬਵੈੱਲ ਦਾ ਉਦਘਾਟਨ ਕੀਤਾ ਹੈ, ਨਵਾਂ ਟਿਊਬਵੈੱਲ ਲਗਾਉਣ ਲਈ ਕਿਹਾ ਹੈ। ਨਹਿਰੀ ਪਾਣੀ ਹਜੇ ਕੁਝ ਇੱਕ ਸਾਲ ਲੱਗ ਜਾਏਗਾ, ਪਰ ਉਸ ਤੋਂ ਪਹਿਲੇ ਇਹ ਉਦਘਾਟਨ ਤੋਂ ਬਾਅਦ ਇੱਥੋਂ ਦੇ ਲੋਕ ਕਿਤਨੇ ਖੁਸ਼ ਹੋਏ ਨੇ ਕਿ ਤੁਸੀਂ ਆਪ ਸੁਣ ਲਿਆ ਹੈ। ਲੋਕਾਂ ਮੁਤਾਬਿਕ ਡਾਕਟਰ ਇੰਦਰਬੀਰ ਇਸ ਇਲਾਕੇ ਦੇ ਵਿੱਚ ਜ਼ਿਆਦਾ ਵਿਚਰਦੇ ਨੇ ਔਰ ਜ਼ਿਆਦਾ ਵਿਕਾਸ ਦਾ ਕੰਮ ਕਰਵਾ ਰਹੇ ਨੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera TV, ਅੰਮ੍ਰਿਤਸਰ।